ਤੁਹਾਡੇ ਨਾਲ ਦਰਸ਼ਨ ਸਿੰਘ ਚੀਮਾ।
ਉਹ ਸਾਡੇ ਕਾਨੂੰਨ ਨੇ ਲਾਗੂ ਨਹੀਂ ਕਰੇ, ਉਹ ਕਾਨੂੰਨ ਬਣਾਉਂਦੇ ਆ ਅਸੀਂ ਦਿੱਲੀ ਵਾਲੇ ਤੇ ਬਸ ਇਹ।
ਝੋਨਾ ਨਹੀਂ ਵਿਕਿਆ। ਕਿਸਾਨ ਇਸ ਵੇਲੇ ਮੰਡੀਆਂ ਦੇ ਵਿੱਚ ਰੁਲਦਾ, ਰੋਈ ਜਾਂਦਾ, ਪਿੱਟੀ ਜਾਂਦਾ, ਲੇਕਿਨ ਸਰਕਾਰ ਕੁਝ ਨਹੀਂ ਸੁਣ ਰਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਦੇਸੀ ਜੱਟ PB19 channel ਦੇ ਨਾਲ। ਚਾਹੁੰਦੇ ਹੋ ਜੀ, ਕਿਸ ਗੱਲ ਦਾ ਧਰਨਾ?
ਮੈਂ ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ ਭਾਰਤੀ KisanUnion Ekta Ugrahan। ਜੋ ਅੱਜ ਦਾ ਧਰਨਾ ਹੈ, ਜੋ ਦਿੱਲੀ ਮੋਰਚਾ ਸੀ 26 ਨਵੰਬਰ ਨੂੰ ਗਏ ਸੀ, ਉਹਦੀ ਅੱਜ ਚੌਥੀ ਵਰ੍ਹੇਗੰਢ ਹੈ। ਉਸ ਵਰ੍ਹੇਗੰਢ ਤੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਬਰਨਾਲਾ ਡੀਸੀ ਦਫ਼ਤਰ ਧਰਨਾ ਦੇ ਰਹੇ ਹਾਂ, ਜੋ ਕਿ ਫਸਲਾਂ ਦੇ ਉੱਤੇ ਐਮਐਸਪੀ ਗਾਰੰਟੀ ਕਾਨੂੰਨ ਬਣਾ ਕੇ ਉਹਦਾ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ C2L 50 ਦੇ ਫਾਰਮੂਲੇ ਨਾਲ ਫਸਲਾਂ ਦੇ ਰੇਟ ਤੈਅ ਕਰੇ ਜਾਣ, ਇਹ ਦਿੱਤੇ ਜਾਣ, ਇਹ ਮੰਗ ਹੈ ਮੁੱਖ ਮੰਗ। ਦੂਜੀ ਮੰਗ ਹੈਗੀ ਆ ਜੋ ਮਜ਼ਦੂਰਾਂ ਖਾਤਰ 4 ਬਿੱਲ ਕੋਡ ਲਿਆਂਦੇ ਆ ਇਹਨਾਂ ਨੇ, ਉਹ ਰੱਦ ਕਰੇ ਜਾਣ। ਘੱਟ ਤੋਂ ਘੱਟ ਜਿਹੜਾ ਕਾਮਾ ਕਿਤੇ ਵੀ ਕੰਮ ਕਰਦਾ ਹੈ, ਉਹਦੀ 26,000 ਮਹੀਨੇ ਦੀ ਤਨਖਾਹ ਨਿਯੁਕਤ ਕੀਤੀ ਜਾਵੇ ਤੇ ਉਹਨੂੰ ਰਿਟਾਇਰ ਹੋਣ ਤੇ ਘੱਟ ਤੋਂ ਘੱਟ 10,000 ਪੈਨਸ਼ਨ ਦਿੱਤੀ ਜਾਵੇ। ਐਵੇਂ ਜਿਵੇਂ ਕਿਸਾਨਾਂ, ਮਜ਼ਦੂਰਾਂ, ਜੋ ਵੀ ਦੁਕਾਨਦਾਰ ਹੈ, ਚਾਹੇ ਕੋਈ ਵੀ ਹੈ, ਜੋ 60 ਸਾਲ ਦੀ ਉਮਰ ਹੋ ਜਾਂਦੀ ਹੈ, ਉਹਨੂੰ ਘੱਟ ਤੋਂ ਘੱਟ 10,000 ਪੈਨਸ਼ਨ ਲਾਈ ਜਾਵੇ। ਇਹ ਅੱਜ ਦੇ ਧਰਨੇ ਦੀਆਂ ਮੰਗਾਂ। ਊਂ ਇਸ ਧਰਨੇ ਦੀਆਂ ਅੱਜ ਦੀਆਂ 12 ਮੰਗਾਂ ਮਜ਼ਦੂਰ ਹੈ ਵੀ ਜਿਹੜਾ ਨਰੇਗਾ ਮਜ਼ਦੂਰਾਂ ਦਾ ਕੰਮ ਹੈ ਉਹ 200 ਦਿਨ ਕਰਿਆ ਜਾਵੇ ਤੇ ਘੱਟ ਤੋਂ ਘੱਟ ਉਹਦੀ 600 ਰੁਪਈਆ ਦਿਨ ਦੀ ਉਜਰਤ ਕਰੀ ਜਾਵੇ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਡੀਸੀ ਦਫ਼ਤਰ ਬਰਨਾਲਾ ਦੇ ਧਰਨਾ ਦਿੱਤਾ।
ਹਾਂਜੀ।
ਇਹ ਆਹੀ ਐਮਸੀਆਂ ਦੇ ਝੋਨਾ ਨਹੀਂ ਚੱਕਦੇ, ਆਹੀ ਰੌਲਾ ਮੰਡੀਆਂ 'ਚ ਪਿਆ, ਝੋਨਾ ਰੁੜੀ ਜਾਂਦਾ ਹਜੇ ਵੀ।
ਨਾ ਕਿਹੜੀ ਗੱਲ ਦਾ ਲਾਇਆ ਤੇ ਮੁੱਦੇ ਕਿਹੜੇ ਆ ਤੁਹਾਡੇ?
ਮੁੱਦੇ ਦੇ ਜੀ ਇਹ ਆ, ਜਿਹੜੇ ਅਸੀਂ ਦਿੱਲੀ ਦਾ ਜਿੱਤ ਕੇ ਆਏ ਸੀ ਤਾਂ ਸਾਤੋਂ ਇਹਨਾਂ ਨੇ ਸਾਨੂੰ ਕਾਨੂੰਨ ਦਿੱਤੇ ਸੀ, ਉਹ ਸਾਡੇ ਕਾਨੂੰਨ ਇਹਨੇ ਲਾਗੂ ਨਹੀਂ ਕਰੇ, ਉਹ ਕਾਨੂੰਨ ਬਣਾਉਂਦੇ ਆ ਅਸੀਂ ਦਿੱਲੀ ਵਾਲੇ ਤੇ ਬਸ ਇਹ।
ਤੇ ਹੋਰ ਪਾਸੇ ਵੀ ਲਾਉਣਾ ਧਰਨਾ?
ਨਹੀਂ, ਹੋਰ ਜੇ ਸਾਡੀ ਬੈਲਟ ਕਹੋ ਜਿੱਥੇ, ਅਸੀਂ ਉੱਥੇ ਲਾਵਾਂਗੇ ਧਰਨੇ।
ਕਿੰਨੇ ਸਮੇਂ ਤੱਕ ਬੈਠੇ ਹੋ ਹੁਣ ਉਰੇ?
ਹੁਣ ਅਸੀਂ ਇੱਥੇ 3 ਵਜੇ ਅਸੀਂ ਬੈਠਾਂਗੇ ਅੱਜ ਹੁਣ। ਹਾਂ।
ਕਿੰਨੇ ਵਜੇ ਆ ਗਏ ਸੀ?
ਅਸੀਂ ਇਹ ਆ ਗਏ 10 ਕੁ ਵਜੇ। ਹਾਂ।
ਤੇ ਕੋਈ ਹੋਰ ਮੁੱਦੇ ਤੁਸੀਂ ਮਾੜਾ ਜਿਹਾ ਦੱਸ ਦਿੰਦੇ ਡਿਟੇਲ ਚ।
ਨਾ ਬਸ ਮੁੱਦੇ ਸਾਡੇ ਮੰਗਾਂ ਦੇ ਹੀ ਨੇ, ਮੰਗਾਂ ਅਸੀਂ ਪੂਰੀਆਂ ਮਨਾ ਲਈਏ ਵੀ ਫੇਰ ਸਾਡੇ।
ਇੱਥੇ ਕਿਹਨੂੰ ਰਿਕੁਐਸਟ ਕਰਨ ਆਏ ਹੋ?
ਹੈਂ?
ਕਿਹਨੂੰ ਅਰਜੀ ਦੇਣ ਆਏ ਹੋ, ਕੀ ਕਰਨ ਆਏ ਹੋ ਉਰੇ?
ਅਸੀਂ ਅਜੇ ਸਾਡੇ ਲੀਡਰਾਂ ਕੋਲੇ ਆ ਲਿਸਟ, ਸਾਨੂੰ ਹਜੇ ਪਤਾ ਨਹੀਂ ਵੀ ਕਿਹਨੂੰ ਦੇਣੀ ਆ, ਵੀ ਜ਼ਿਲ੍ਹੇਦਾਰ ਨੂੰ ਜਾਂ ਤਹਿਸੀਲਦਾਰ ਨੂੰ ਦੇਣੀ ਜਾਂ ਵੀ ਆਪਣੇ ਉਹਨੂੰ।
ਮੰਡੀ 'ਚ ਜੀਰੀ ਪਈ ਐ, ਸਾਰਾ ਕੁਝ ਪਿਆ ਹੈ, ਉਹ ਤਾਂ ਚੱਕਦੀ ਨਹੀਂ ਗੌਰਮੈਂਟ। ਇਹ ਭੈਣ ਨਾਲ ਸਾਨੂੰ ਕਹਿੰਦੇ ਸੀ ਉਹਦੇ ਵੋਟਾਂ ਪਾਓ, ਚਲੇ ਤੁਹਾਡਾ ਆਹ ਕਰਾ ਦਿੰਦੇ ਆ ਜੀ, ਆਹ ਕਰਾ ਦਿੰਦੇ ਆ। ਕਿੱਥੇ ਆ ਭਗਵੰਤ ਮਾਨ ਉਹ? ਠੀਕ ਹੈ ਨਾ, ਕਰਾਵੇ, ਐਮਐਸਪੀ ਦੇਵੇ।
ਕੋਈ ਦੇ ਨਹੀਂ ਰਿਹਾ। ਬਸ ਆਹੀ ਮੰਗਾਂ ਨੇ ਸਾਡੀਆਂ, ਕਾਹਦੀਆਂ ਮੰਗਾਂ ਨੇ ਹੋਰ?
ਇੱਥੇ ਕਿਹਨੂੰ ਬੇਨਤੀ ਕਰਨ ਆਏ ਹੋ? ਕਿਹਨੂੰ ਬੇਨਤੀ ਕਰਨ ਆਏ ਹੋ?
ਤਾਂ ਹੁਣ ਡੀਸੀ ਕੋਲੇ ਆਏ ਆ ਜੀ ਕਰਨ ਬੇਨਤੀ, ਠੀਕ ਹੈ। ਡੀਸੀ ਕਰ ਸਕਦਾ ਆਪਣੇ ਜ਼ਿਲ੍ਹੇ ਦਾ ਤਾਂ।
ਕਿੰਨੇ ਵਜੇ ਤੱਕ ਬੈਠੇ ਹੋ ਉਰੇ?
ਉਰੇ 3 ਵਜੇ ਜਾਣ, 4 ਵਜੇ ਜਾਣ, ਦੇਖੋ।
ਇੱਥੇ ਮੰਗਾਂ ਜੀ ਸਾਡੀਆਂ ਤਿੰਨ ਮੰਗਾਂ ਨੇ। ਇੱਕ ਤਾਂ ਜਿਹੜਾ ਝੋਨਾ ਨਹੀਂ ਵਿਕਿਆ, ਕਿਸਾਨ ਇਸ ਵੇਲੇ ਮੰਡੀਆਂ ਦੇ ਵਿੱਚ ਰੁਲਦਾ, ਰੋਈ ਜਾਂਦਾ, ਪਿੱਟੀ ਜਾਂਦਾ, ਲੇਕਿਨ ਸਰਕਾਰ ਕੁਛ ਨਹੀਂ ਸੁਣ ਰਹੀ। ਦੂਜੀ ਸਾਡੀ ਜਿਹੜੀ ਮੰਗ ਸੀ ਡੀਏਪੀ ਵਾਲੀ, ਉਹ ਕੁਛ ਹੱਦ ਤੱਕ ਲੋਕਾਂ ਨੂੰ ਮਿਲ ਗਿਆ, ਲੇਕਿਨ ਹਲੇ ਵੀ ਲੋਕ ਧੱਕੇ ਖਾਈ ਜਾਂਦੇ ਆ। ਬਿਜਾਈ ਅੱਧ ਤੋਂ ਜ਼ਿਆਦਾ ਪਈ ਆ ਹਲੇ, ਜਿਹੜੀ ਆਉਣ ਵਾਲੀ ਫਸਲ ਹੈ। ਇਹ ਸਾਡੀ ਫਸਲ ਰੁਲੀ ਜਾਂਦੀ ਹੈ, ਜਿਹੜੀ ਸਾਡੀ ਆਉਣ ਵਾਲੀ ਆ ਉਹ ਵੀ ਸਮਝੋ ਤੁਸੀਂ ਰੁਲ ਗਈ, ਜਿਹੜੀ ਬੀਜੀ ਹੋਈ ਨਹੀਂ ਗਈ ਉਹ ਵੀ ਸਾਡੀ ਰੁਲ ਗਈ। ਤੀਜਾ ਜਿਹੜਾ ਸਾਡਾ ਮਸਲਾ ਸੀਗਾ ਪਰਾਲੀ ਵਾਲਾ, ਉਹ ਸਾਡੇ ਉੱਤੇ ਐਸੇ ਢੰਗ ਨਾਲ ਸੈਟੇਲਾਈਟ ਨਾਲ ਜਾ ਕੇ ਇਹ ਫੜਦੇ ਆ। 3 ਵਜੇ ਤੋਂ ਬਾਅਦ ਵੀ ਜਿਨ੍ਹਾਂ ਨੇ ਜਿਹੜੇ ਅੱਗ ਲਾਉਂਦੇ ਆ ਉਹਨਾਂ ਨੂੰ ਉੱਤੇ ਵੀ ਪਰਚੇ ਕਰੀ ਜਾਂਦੀ ਹੈ ਸਰਕਾਰ। ਵੀ ਇਹ ਜਿਹੜੀ ਸੈਟੇਲਾਈਟ ਦੀ ਇਹਨਾਂ ਦੀ ਲਾਈਟ ਆ, ਇਹ ਮੰਡੀਆਂ 'ਚ ਬੈਠਾ ਕਿਸਾਨ ਤਾਂ ਇਹਨਾਂ ਨੂੰ ਦੀਂਦਾ ਨਹੀਂ। ਅਸੀਂ ਉੱਥੇ ਬੈਠੇ ਭਾਵੇਂ ਚੁੱਲ੍ਹੇ 'ਚ ਹੀ ਮਚਾਈ ਜਾਂਦੇ ਹਾਂ, ਸਾਡੇ ਉੱਤੇ ਜਾ ਕੇ ਉਹਦੀ ਪਰਚਾ ਪਾ ਦਿੰਦੇ ਆ, ਜੁਰਮਾਨੇ ਕਰ ਦਿੰਦੇ ਆ। ਕੱਲ੍ਹ ਹੀ ਸਾਡੇ ਮੁੰਡੇ ਨੂੰ 10,000 ਰੁਪਈਆ ਜੁਰਮਾਨਾ ਕੀਤਾ। ਇਹ ਸਾਡੀਆਂ ਤਿੰਨ ਮੰਗਾਂ ਜਿਉਂਦੀਆਂ ਤਿਉਂ ਉੱਥੇ ਹੀ ਖੜੀਆਂ, ਸਰਕਾਰ ਕੱਖ ਨਹੀਂ ਸੁਣਦੀ, ਠੀਕ ਹੈ। ਤੇ ਜਿਹੜਾ ਦਿੱਲੀ ਅਸੀਂ ਟਾਈਮ ਲਾ ਕੇ ਆਏ ਸੀ, ਜਿਹਦੀ ਅੱਜ ਗੱਲ ਚੱਲਦੀ ਹੈ, ਉਹ ਵੀ ਤੁਸੀਂ ਦੇਖੋ ਵੀ ਉਦੋਂ ਇਹ ਮੋਦੀ ਮੰਨ ਗਿਆ ਤਿੰਨੇ ਕਾਨੂੰਨ ਰੱਦ ਕਰਨ ਨੂੰ, ਅੱਜ ਫੇਰ ਸਾਡੇ ਤੇ ਐਸੇ ਢੰਗ ਨਾਲ ਲਾਗੂ ਕਰੀ ਜਾਂਦਾ ਬਈ ਪਤਾ ਨਹੀਂ ਲੱਗਣ ਦਿੰਦੇ, ਸਾਡੇ ਤੇ ਲਾਗੂ ਕਰੀ ਜਾਂਦੇ
ਵਿੱਚੋਂ ਵਿੱਚ ਹੀ, ਵਿੱਚੋਂ ਵਿੱਚ ਹੀ,
ਵਿੱਚੋਂ ਵਿੱਚ ਹੀ ਇਹ ਸਾਡਾ ਨਾਸ ਕਰੀ ਜਾਂਦੇ ਆ, ਸਾਡੀ ਕੌਮ ਨੂੰ ਵੀ ਖਤਮ ਕਰੀ ਜਾਂਦੇ ਆ, ਸਾਡੇ ਭਾਈਚਾਰੇ ਨੂੰ ਵੀ ਖਤਮ ਕਰਤਾ। ਅੱਜ ਤੋਂ ਪਹਿਲਾਂ ਪੰਚਾਇਤਾਂ ਦੀਆਂ ਚੋਣਾਂ ਹੋਈਆਂ, ਉਹਦੇ 'ਚ ਹੀ ਸਾਨੂੰ ਵੰਡਤਾ ਇਹਨਾਂ ਨੇ।
ਇੱਥੇ ਕਿਹਦੇ ਕੋਲੇ ਬੇਨਤੀ ਕਰਨ ਆਏ ਹੋ?
ਅਸੀਂ ਇੱਥੇ ਡੀਸੀ ਕੋਲੇ ਬੇਨਤੀ ਕਰਨ ਆਏ ਆ, ਡੀਸੀ ਨੂੰ ਮੰਗ ਪੱਤਰ ਦੇਣ ਆਏ ਆ ਹੁਣ ਅਸੀਂ ਬਈ ਸਾਡਾ ਇਹਨਾਂ ਗੱਲਾਂ ਬੰਨੀ ਧਿਆਨ ਕਰੋ। ਅੱਜ ਇੱਕ ਇੱਕ ਮਹੀਨਾ ਜ਼ਿਮੀਂਦਾਰਾਂ ਨੂੰ ਮੰਡੀ ਦੇ ਵਿੱਚ ਬੈਠਿਆਂ ਨੂੰ ਹੋ ਗਿਆ, ਇੱਕ ਇੱਕ ਮਹੀਨਾ ਹੋ ਗਿਆ ਭੁੱਖੇ ਤਿਹਾਇਆਂ ਨੂੰ ਉੱਥੇ ਰੁਲਦਿਆਂ ਨੂੰ। ਤੁਸੀਂ ਜਾ ਕੇ ਜੇ ਦੇਖੋ ਮੰਡੀ ਦੇ ਵਿੱਚ ਇੰਨਾ ਬੁਰਾ ਹਾਲ ਹੈ, ਤੁਹਾਡਾ ਵੀ ਰੋਣ ਨਿਕਲ ਜਾਊਗਾ।
ਕਿਹੜੀ ਜਥੇਬੰਦੀ ਹੋ ਜੀ?
ਅਸੀਂ ਉਗਰਾਹਾਂ ਜਥੇਬੰਦੀ ਵੱਲੋਂ ਹੈ। ਕੱਲ੍ਹ ਹੁਣ ਸਾਡਾ ਮੁੰਡਾ ਕਹਿੰਦਾ ਵੀ ਮੇਰਾ ਝੋਨਾ ਮੈਥੋਂ 6 ਗੱਟੇ 100 ਮਗਰ ਮੰਗਦਾ ਆੜ੍ਹਤੀਆ। ਆੜ੍ਹਤੀਆ ਕਹਿੰਦਾ ਵੀ ਜੇ ਨਹੀਂ ਦੇਣੇ ਤਾਂ ਫਿਰ ਸ਼ੈਲਰ ਵਾਲੇ ਨਾਲ ਸਿੱਧੀ ਗੱਲ ਕਰ ਲਾ, ਸ਼ੈਲਰ ਵਾਲਾ 8 ਮੰਗਦਾ। ਜ਼ਿਮੀਂਦਾਰ ਇਸ ਵੇਲੇ ਕਿੱਧਰ ਨੂੰ ਜਾਵੇ ਜੀ?
ਕਿਸਾਨ ਭਾਈਚਾਰਾ ਅੱਕਿਆ ਹੋਇਆ ਹੈ, ਦੁਖੀ ਆ।
ਬਿਲਕੁਲ ਕਿਸਾਨ ਭਾਈਚਾਰਾ ਬਿਲਕੁਲ ਅੱਕਿਆ ਪਿਆ। ਅੱਕੇ ਤੋਂ ਬਿਨਾਂ ਤਾਂ ਕੋਈ ਘਰੋਂ ਤੁਰਦਾ ਹੀ ਨਹੀਂ, ਦੁਖੀ ਹੋਇਆ ਤੁਰਦਾ। ਅਸੀਂ ਇਸ ਵੇਲੇ ਇੰਨੇ ਜ਼ਿਆਦਾ ਦੁਖੀ ਹੈ, ਸਾਡੀਆਂ ਨਸਲਾਂ ਵੀ ਖਤਮ ਹੋ ਰਹੀਆਂ, ਸਾਡੀਆਂ ਫਸਲਾਂ ਵੀ ਖਤਮ ਹੋ ਰਹੀਆਂ, ਠੀਕ ਹੈ। ਇਹ ਸਰਕਾਰ ਸਾਡੀ ਬਿਲਕੁਲ ਨਹੀਂ ਸੁਣਦੀ। ਆ ਹੁਣ ਤਿੰਨ ਸ਼ੀਟਾਂ ਜਿੱਤ ਕੇ ਫੇਰ ਚੁੱਪ ਕਰਕੇ ਇਹ ਫੇਰ ਚਲੇ ਗਏ, ਠੀਕ ਹੈ। ਇਹ ਸਾਨੂੰ ਮਾਰਨ ਤੇ ਤੁਲੇ ਵੇ ਆ, ਲੇਕਿਨ ਸਾਡੇ ਲੋਕਾਂ ਦਾ ਜਿਹੜਾ ਏਕਾ ਹੈ ਇਹ ਇਦੂੰ ਵੱਧਦਾ ਤੁਰਿਆ ਜਾਣਾ। ਜਿੰਨਾ ਚਿਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਅਸੀਂ ਇਹ ਵੱਧ ਤੋਂ ਵੱਧ ਇਕੱਠ ਕਰਾਂਗੇ ਔਰ ਮਰਨ ਨੂੰ ਵੀ ਅਸੀਂ ਤਿਆਰ ਬੈਠੇ ਹਾਂ। ਅਸੀਂ ਤਾਂ ਮਰੇ ਮਰਾਏ ਹਾਂ ਜਦੋਂ ਸਾਡੇ ਹੱਕਾਂ ਤੇ ਡਾਕਾ ਪੈ ਗਿਆ, ਸਾਨੂੰ ਕੱਖ ਕਰਨ ਨਹੀਂ ਦਿੰਦੇ, ਸਾਡੀਆਂ ਫਸਲਾਂ ਰੁਲ ਗਈਆਂ, ਅਸੀਂ ਤਾਂ ਮਰੇ ਮਰਾਏ ਹਾਂ, ਅਸੀਂ ਮਰਨ ਨੂੰ ਤਿਆਰ ਬੈਠੇ ਹਾਂ। ਜਿੰਨਾ ਚਿਰ
ਧੰਨਵਾਦ ਜੀ। ਆਪਾਂ ਅੱਗੇ ਗੱਲਬਾਤ ਕਰ ਲੈਂਦੇ ਹਾਂ ਹੋਰ ਵੀ ਲੋਕਾਂ ਨਾਲ। ਹਾਂਜੀ, ਕਿਵੇਂ ਦੇਖਦੇ ਹੋ, ਕਿਹੜੇ ਮੁੱਦੇ ਨੇ?
ਮੁੱਦੇ ਜੀ ਬੁਰੇ ਹਾਲਤ ਹੈ, ਬੁਰੀ ਹਾਲਤ ਹੈ, ਜੀਰੀ ਵਿਕ ਨਹੀਂ ਰਹੀ, ਦੁਖੀ ਹੋਇਆ ਬੈਠਿਆ ਸੰਘਰਸ਼ 'ਚ।
ਅਜੇ ਮੰਡੀਆਂ 'ਚ ਅੱਧ ਪਿਆ, ਅੱਧ ਪਿਆ ਮੰਡੀਆਂ 'ਚ।
ਹਾਂਜੀ, ਉਹ ਹੱਲ ਹੋ ਨਹੀਂ ਰਹੇ ਜਿਹੜੇ ਕਿਸਾਨ ਉਹਨਾਂ ਨੇ ਕਿਹਾ ਸੀ, ਸਰਕਾਰ ਨੇ ਕਿਹਾ ਸੀ, ਹੱਲ ਹੋਏ ਨਹੀਂ?
ਨਾ।
ਨਾ ਨਾ, ਕੋਈ ਹੱਲ ਨਹੀਂ ਹੋਇਆ।
ਕਿੰਨੇ ਵਜੇ ਤੱਕ ਬੈਠੇ ਹੋ ਜੋਰੇ?
ਇੱਥੇ ਜੀ ਸੰਘਰਸ਼ ਦੇ ਨਾਲ ਹੀ ਆ ਜੀ, ਜੋ ਉੱਠੇ ਨਾਲ ਉਦੋਂ ਜਾਵਾਂਗੇ।
ਧੰਨਵਾਦ।
ਸਾਰੇ ਰਾਤ ਬੈਠਣਾ ਰਹੇ।
ਧਰਨੇ ਨੂੰ ਕੀ ਮੰਗ ਪੱਤਰ ਲੈ ਕੇ ਆਏ ਹੋ, ਕੀ ਤੁਹਾਡੇ ਮੁੱਦੇ ਨੇ?
ਅੱਜ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੀ ਚੌਥੀ ਵਰ੍ਹੇਗੰਢ ਹੈਗੀ, ਅੱਜ ਦਾ ਜਿਹੜਾ ਮਸਲਾ ਹੈ, ਡੀਸੀ ਦਫ਼ਤਰ ਦੇ ਬਰਨਾਲਾ ਵਿਖੇ ਧਰਨਾ ਜਿਹੜਾ ਚੱਲ ਰਿਹਾ ਹੈ, ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨਾਂ ਜਿਹੜੀਆਂ ਹਿੰਦੁਸਤਾਨ ਦੀਆਂ, ਉਹਨਾਂ ਵੱਲੋਂ ਸਾਂਝੇ ਤੌਰ ਤੇ ਹੈ, ਕਿਉਂਕਿ ਜਿਹੜੀਆਂ ਮੰਗਾਂ ਬਕਾਇਆ ਪਈਆਂ ਨੇ, ਐਮਐਸਪੀ ਦੀ ਜਿਹੜੀ ਗਰੰਟੀ ਹੈ ਉਹ ਹਜੇ ਬਕਾਇਆ ਪਈ ਹੈ, ਹੋਰ ਮਸਲੇ ਹੈ, ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਹੈਗਾ ਜਾਂ ਜਿਹੜਾ ਲਖਬੀਰਪੁਰ ਖੀਰੀ ਵਾਲਾ ਮਸਲਾ ਹਜੇ ਉਹ ਉੱਥੇ ਦਾ ਉੱਥੇ ਹੀ ਖੜ੍ਹਾ ਹੈ। ਉਹਨੂੰ ਤਾਜ਼ਾ ਰੱਖਣ ਵਾਸਤੇ ਅੱਜ ਦਾ ਜਿਹੜਾ ਰੱਖਿਆ ਦਿਨ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਸੰਘਰਸ਼ ਲੜ ਰਿਹਾ। ਇਸੇ ਤਹਿਤ ਅੱਗੇ ਵਾਸਤੇ ਜੋ ਸਾਂਝਾ ਮੀਟਿੰਗਾਂ ਕਰਕੇ ਸੰਯੁਕਤ ਮੋਰਚੇ ਦੀ ਮੀਟਿੰਗ ਹੋਊਗੀ, ਉਹਦੇ ਵਿੱਚ ਅਗਲੇ ਫੈਸਲੇ ਹੋਣਗੇ। ਅੱਜ ਸਿਰਫ ਉਹਨਾਂ ਨੂੰ ਤਾਜ਼ਾ ਰੱਖਣ ਵਾਸਤੇ, ਉਹਦੀ ਵਰ੍ਹੇਗੰਢ ਮਨਾਉਣ ਵਾਸਤੇ ਇੱਥੇ ਮੰਗ ਪੱਤਰ ਦੇ ਰਹੇ ਹਾਂ ਸਾਂਝੇ ਤੌਰ ਤੇ। ਇਸ ਕਰਕੇ ਇਹਦੇ ਵਿੱਚ ਲੰਮੇ ਜਿਵੇਂ ਪੰਜਾਬ ਨਾਲ ਗੱਲ ਕਰੀਏ ਤਾਂ ਝੋਨੇ ਵਾਲਾ ਮਸਲਾ ਹਜੇ ਡੀਏਪੀ ਦਾ ਹੈਗਾ, ਯੂਰੀਆ ਦਾ ਆ ਗਿਆ, ਕਰਜ਼ਾ ਆ ਗਿਆ, ਹੋਰ ਕਿੰਨੇ ਮਸਲੇ ਹੈਗੇ ਹੈਗੇ, ਜਿਵੇਂ ਨਹਿਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ ਪੂਰਾ ਛੱਡ ਰਿਹਾ, ਹੁਣ ਲੋੜ ਆ ਪਾਣੀ ਦੀ। ਇਸ ਤਰ੍ਹਾਂ ਦੇ ਕਾਫੀ ਮਸਲੇ ਆ ਜਿਹੜੇ ਅੱਜ ਦੇ ਧਰਨੇ ਦੇ ਵਿੱਚ ਮੰਗ ਪੱਤਰ ਦੇ ਵਿੱਚ ਨੇ। ਕਿਸਾਨਾਂ ਦਾ ਵੀ ਆ, ਮਜ਼ਦੂਰਾਂ ਦਾ ਜਿਹੜਾ ਕਰਜ਼ਾ ਹੈਗਾ ਉਹ ਵੀ ਇਹਦੇ ਵਿੱਚ ਇਹਦੇ ਸ਼ਾਮਲ ਹੈ। ਇਸ ਕਰਕੇ ਅੱਜ ਜਿਹੜਾ ਅਸੀਂ ਸਾਂਝੇ ਤੌਰ ਤੇ ਧਰਨਾ ਜਿਹੜਾ ਉਹ ਦਿੱਤਾ ਹੈਗਾ, ਮੰਗ ਪੱਤਰ ਦੇਣਾ ਹੈਗਾ ਤੇ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝਾ ਪ੍ਰੋਗਰਾਮ।
ਕਿੰਨੇ ਵਜੇ ਆਏ ਸੀ ਤੇ ਕਿੰਨੇ ਵਜੇ ਜਾਓਗੇ?
ਇਹ ਅੱਜ 12 ਤੋਂ ਲੈ ਕੇ 3 ਵਜੇ ਤੱਕ ਦੀ ਕਾਲ ਹੈਗੀ। ਉਦੋਂ ਬਾਅਦ ਸਾਡੇ ਅਫਸਰ ਸਾਹਿਬਾਨਾਂ ਦੇ ਨਿਰਭਰ ਹੈ ਵੀ ਉਹ ਕਿੰਨੇ ਚਿਰ ਬਾਅਦ ਮੰਗ ਪੱਤਰ ਲੈ ਕੇ ਜਾਂਦੇ। ਜੇ ਮੰਗ ਪੱਤਰ ਨਹੀਂ ਲੈਂਦੇ ਤਾਂ 3 ਵਜੇ ਤੋਂ ਬਾਅਦ ਕੀ ਅਗਲਾ ਐਕਸ਼ਨ ਲੈਣਾ ਹੈਗਾ ਉਹ ਨਿਮੇੜ ਕੇ ਜਾਣਾ, ਓਨਾ ਚਿਰ ਨਹੀਂ ਜਾਣਾ, ਪਰ ਉਹ ਹੈ 12 ਤੋਂ 3 ਤੱਕ।
ਇਹ ਤੋਂ ਬਾਅਦ 'ਚ ਕਿਸੇ ਪਾਸੇ ਹੋਰ ਵੀ ਜਾਣਾ ਤੁਸੀਂ?
ਨਹੀਂ, ਹੋਰ ਕੇਰਾ ਤਾਂ ਇਹੀ ਹੈ, ਜੇ ਇੱਥੋਂ ਵਧੀਆ ਆ ਕੇ ਮੈਂ ਕਹਿੰਦਾ ਵੀ ਸਿਆਣਾ ਅਫਸਰ ਹੋਵੇ ਤਾਂ ਮੰਗ ਪੱਤਰ ਲੈਣ ਆ ਕੇ ਉਸ ਸਟੇਜ ਤੋਂ, ਜਿਵੇਂ ਰੂਲ ਹੈ ਪਹਿਲਾਂ ਤੋਂ, ਤੇ ਨਹੀਂ ਲੈਂਦੇ ਤਾਂ ਫਿਰ ਗਾਹਾਂ ਵਾਲਾ ਕੀ ਵਿਚਾਰਦੇ ਜਥੇਬੰਦੀਆਂ ਉਹ ਵਿਚਾਰਦੇ।
ਧੰਨਵਾਦ ਜੀ। ਆਪਾਂ ਅੱਗੇ ਵੀ ਗੱਲਬਾਤ ਕਰ ਲੈਂਦੇ ਹਾਂ, ਆਜੋ।
ਹਾਂਜੀ, ਕੀ ਗੱਲਬਾਤ ਹੋਈ ਆ?
ਅੱਜ ਏਡੀ ਸਾਹਿਬ ਇੱਥੇ ਆਏ ਸੀ ਜਿਹੜਾ ਮੰਗ ਪੱਤਰ ਲੈਣ। ਸੰਯੁਕਤ ਮੋਰਚੇ ਵੱਲੋਂ ਮੰਗ ਪੱਤਰ ਦਿੱਤਾ ਗਿਆ, ਕਿਉਂਕਿ ਮੰਡੀਆਂ 'ਚ ਕਿਸਾਨਾਂ ਦਾ ਝੋਨਾ ਖਰਾਬ ਹੋ ਰਿਹਾ ਹੈਗਾ। ਕਿਸਾਨ 15-15 ਦਿਨਾਂ ਤੋਂ ਮੰਡੀਆਂ 'ਚ ਬੈਠੇ ਆ, ਕਿਸਾਨਾਂ ਦੀ ਬਾਤ ਨਹੀਂ ਪੁੱਛੀ ਜਾ ਰਹੀ ਅਤੇ ਮਜ਼ਦੂਰਾਂ ਦਾ ਜੋ ਮਜ਼ਦੂਰਾਂ ਦੀ ਦਿਹਾੜੀ ਦਾ ਮਸਲਾ ਜਾਂ ਕਿਸਾਨਾਂ ਦਾ, ਸਾਰਿਆਂ ਦੇ ਸਾਂਝੇ ਮਸਲੇ ਹੈਗੇ, ਉਹਦੇ ਸੰਬੰਧ 'ਚ ਅਸੀਂ ਮੰਗ ਪੱਤਰ ਦਿੱਤਾ ਗਾ। ਜਾਂ ਆਵਾਰਾ ਪਸ਼ੂਆਂ ਦੀ ਸਮੱਸਿਆ ਹੈਗੀ, ਹੋਰ ਕਿਸਾਨਾਂ ਦੀਆਂ ਸਮੱਸਿਆ ਹੈਗੀਆਂ, ਇਹ ਉਹਦੇ ਸੰਬੰਧ 'ਚ ਇਹ ਏਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦਿੱਤਾ ਗਿਆ ਵੀ ਕਿਸਾਨਾਂ ਦੇ ਜਲਦੀ ਝੋਨਾ ਮੰਡੀਆਂ ਵਿਹਲੀਆਂ ਕੀਤੀਆਂ ਜਾਣ। ਹਾਂ, ਤੇ ਉਹ ਜਿਹੜਾ ਮਤਲਬ ਬੋਰੀਆਂ ਪਈਆਂ ਉਹ ਬਥੇਰੇ ਲੰਮੇ ਸਮੇਂ ਤੋਂ ਪਈਆਂ, ਇਹ ਮੌਚਰ ਵੱਧ ਕਹਿ ਰਹੇ ਆ। ਹੁਣ ਜੋ ਸਮਾਂ ਉਹ ਚੱਲ ਰਿਹਾ, ਉਹ 'ਚ ਕਿਸਾਨ ਕੀ ਕਰਨ ਮੌਚਰ ਵਾਲੀ ਗੱਲ 'ਚ? ਇਹ ਕਹਿੰਦੇ 17 ਮੌਚਰ ਵਾਲੇ ਚੱਕਾਂਗੇ, ਪਰ ਮੌਚਰ ਜਿਹੜਾ ਅੱਜ 24-25 ਉਹ ਆ ਰਿਹਾ, ਜਾਂ ਇਹਨਾਂ ਦੇ ਮਸ਼ੀਨਾਂ 'ਚ ਨੁਕਸ ਆ ਕਾਰਨ ਇਹ ਕਿਸਾਨਾਂ ਦਾ ਨੁਕਸ ਹੋ ਰਿਹਾ। ਇਹਦਾ ਕਰਕੇ ਜਿਹੜਾ ਕਿਸਾਨਾਂ ਦਾ ਵੱਡੀ ਪੱਧਰ ਤੇ ਨੁਕਸਾਨ ਆ, ਕਿਸਾਨਾਂ ਦੀ ਲੁੱਟ ਹੋ ਰਹੀ ਆ। ਕਿਸਾਨਾਂ ਤੋਂ ਗੱਟੇ ਕੱਟੇ ਜਾਂਦੇ ਆ, 5-5 10-10 ਗੱਟੇ ਆ, 100 ਮੰਗ ਰਹੇ ਕਿਸਾਨਾਂ ਦੇ ਕੱਟ ਰਹੇ ਆ।
ਕਿਵੇਂ ਦੇਖਦੇ ਹੋ, ਕੀ ਗੱਲਬਾਤ ਹੋਈ?
ਹਾਂਜੀ, ਆ ਝੋਨੇ ਦੇ ਬਾਰੇ ਆਏ ਜੀ। ਝੋਨਾ ਹੁਣ ਕੋਈ ਜਮਾ ਚੱਕਦੇ ਨਹੀਂ, ਪੰਜ ਪੰਜ ਗੱਟੇ, ਛੇ ਛੇ ਗੱਟੇ, 100 ਗੱਟੇ ਮਗਰ ਮੰਗਦੇ ਆ।
ਕੀ ਗੱਲ ਹੋਈ ਹੈ ਡੀਸੀ ਸਾਹਿਬ ਨਾਲ?
ਡੀ ਜੇ ਸਵਾਦ ਦਵਾ ਕੇ ਗਿਆਗਾ, ਸਵਾਦ ਦਵਾ ਕੇ ਗਿਆ, ਕਹਿੰਦਾ ਜੀ ਹੁਣ ਕਰਦੇ ਆ ਹੱਲ, ਵੀ ਚਾਰ ਬੰਦੇ ਮੇਰੇ ਕੋਲੇ ਆ ਜਾਓ, ਮੂਹਰਲੇ ਕਿਹੜੇ ਬੈਠੇ ਹੈਗੇ, ਉਹ ਮੇਰੇ ਨਾਲ ਗੱਲਬਾਤ ਕਰ ਲਓ ਆ ਕੇ। ਝੋਨੇ ਦਾ ਜਮਾ ਬੁਰਾ ਹਾਲ ਹੋਇਆ ਪਿਆ, ਮਹੀਨਾ ਨਹੀਂ ਹਜੇ ਚੱਕੀ ਦਾ, ਬਹੁਤ ਬੁਰਾ ਹਾਲ ਹੈ। ਪੰਜ ਪੰਜ ਗੱਟੇ ਰੋਲੀ ਜਾਂਦੇ ਆ ਕਰਕਰਾ ਹਾਣਾ ਪਾ ਪਾ ਟਰੈਕਟਰਾਂ ਨਾਲ, ਵਿੱਚ ਤੱਕ ਤੇ ਉਧਰ ਨੂੰ ਲੈ ਕੇ, ਕਿਤੇ ਉਧਰ ਨੂੰ ਲੈ ਗਏ।